ਹਾਂਜੀ, ਅੱਜ ਆਪਾਂ ਜਾਣਾ ਜੀ ਯਾਰ ਦੋਸਤ ਦੇ ਵਿਆਹ 'ਤੇ। ਇੱਧਰ ਮੈਂ ਅਤੇ ਮੇਰੇ ਫਾਦਰ ਸਾਹਿਬ ਰੈਡੀ ਸ਼ੈਡੀ ਹੋ ਕੇ ਮੁੱਛਾਂ ਦਾ ਸਟਾਈਲ ਬਣਾ ਕੇ ਨਿਕਲ ਗਏ ਲੰਮੇ ਸਫ਼ਰ 'ਤੇ। ਅਤੇ ਅੱਜ ਆਪਾਂ ਜਾਣਾ ਜੀ ਬ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦੇ ਸ਼ਹਿਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਿਆਹ ਸੀਗਾ। ਅਤੇ ਸਫ਼ਰ ਕਾਫੀ ਲੰਮਾ ਸੀਗਾ, ਸੜਕਾਂ ਖਾਲੀ ਪਈਆਂ ਸੀ ਕਿਉਂਕਿ ਉਸ ਦਿਨ ਭਾਰਤ ਬੰਦ ਸੀਗਾ। ਕਿਸਾਨਾਂ ਦੇ ਅੰਦੋਲਨ ਕਰਕੇ ਭਾਰਤ ਬੰਦ ਕੀਤਾ ਹੋਇਆ ਸੀਗਾ। ਅਤੇ ਆਪਾਂ ਵੀ ਸਟਾਈਲ ਮਾਰਦੇ ਹੋਏ, ਗੱਲਾਂ ਬਾਤਾਂ ਮਾਰਦੇ ਮਾਰਦੇ ਸਫ਼ਰ 'ਤੇ ਚੱਲ ਪਏ। ਅਤੇ ਹੌਲੀ ਹੌਲੀ ਦੋ ਘੰਟੇ ਦੇ ਟਾਈਮ ਤੋਂ ਬਾਅਦ ਆਪਾਂ ਪਹੁੰਚ ਗਏ ਪੈਲਸ ਰਿਚਮੰਡ ਵਿਲਾ। ਅਤੇ ਪੈਲਸ ਦੇ ਅੰਦਰ ਵੜ ਕੇ ਆਪਾਂ ਲਾਈ ਸਭ ਤੋਂ ਪਹਿਲਾਂ ਪਾਰਕਿੰਗ 'ਚ ਗੱਡੀ, ਅਤੇ ਫਿਰ ਆਪਾਂ ਕੱਢਿਆ ਆਪਣਾ ਸ਼ਗਨ ਵਾਲਾ ਲਿਫਾਫਾ, ਵਿੱਚ ਪਾਇਆ ਸ਼ਗਨ ਅਤੇ ਉੱਤੇ ਲਿਖਿਆ ਆਪਣਾ ਨਾਮ। ਅਤੇ ਅਤੇ ਆਪਾਂ ਲਗਭਗ ਇੱਕ ਸੌ ਦਸ ਤੋਂ ਵੀਹ ਕਿਲੋਮੀਟਰ ਸਫ਼ਰ ਤੈਅ ਕੀਤਾ ਸੀ ਅਤੇ ਦੋ ਘੰਟੇ ਲੱਗੇ ਸਾਨੂੰ। ਅਤੇ ਫਾਈਨਲੀ ਅਸੀਂ ਪਹੁੰਚ ਗਏ ਆਪਣੇ ਅਤੇ ਫਾਈਨਲੀ ਅਸੀਂ ਆਪਣੀ ਪਹੁੰਚ ਗਏ ਆਪਣੀ ਡੈਸਟੀਨੇਸ਼ਨ 'ਤੇ। ਅਤੇ ਆਪਾਂ ਵੀ ਉਹ ਕੋਟ ਸ਼ੋਟ ਪਾ ਕੇ ਪੈਲਸ ਦੇ ਅੰਦਰ ਜਾਣ ਲੱਗੇ ਸੀ। ਅਤੇ ਦੇਖੋ ਤਾਂ ਕੋਟ ਸੋਹਣਾ, ਬਲੇਜ਼ਰ ਨਵਾਂ ਲਿਆ ਸੀ ਆਪਾਂ। ਅਤੇ ਆਹ ਲੱਗੀਆਂ ਹੋਈਆਂ ਵਿਆਹ ਵਾਲੀਆਂ ਗੱਡੀਆਂ ਸਜੀਆਂ ਹੋਈਆਂ, ਫੋਰਚੂਨਰ ਸਾਰੀਆਂ ਸਾਰੀਆਂ ਸਜ ਕੇ ਬਾਹਰ ਫੁੱਲ ਨਾਲ ਸਜ ਕੇ ਖੜ੍ਹੀਆਂ ਕੀਤੀਆਂ ਸੀ। ਅਤੇ ਇਹ ਆ ਜੀ ਮੇਰਾ ਯਾਰ ਦੋਸਤ ਜਿਹਦਾ ਵਿਆਹ ਸੀ, ਉਹਦੀ ਫੋਟੋਆਂ ਲੱਗੀਆਂ ਹੋਈਆਂ। ਅਸੀਂ ਦਸਵੀਂ ਤੱਕ ਇਕੱਠੇ ਪੜ੍ਹੇ ਸੀਗੇ ਅਤੇ ਅੱਜ ਫਾਈਨਲੀ ਬਾਈ ਦਾ ਵਿਆਹ ਵਾ। ਅਤੇ ਪੈਲਸ ਕਾਫੀ ਸੋਹਣਾ ਸੀਗਾ ਅਤੇ ਅੰਦਰ ਸਿੰਗਰ ਲੱਗਣ ਦੀਆਂ ਤਿਆਰੀਆਂ ਸੀਗੀਆਂ। ਦੇਖਦੇ ਹਾਂ ਕਿਹੜਾ ਸਿੰਗਰ ਲੱਗਦਾ ਅਤੇ ਅੱਗੇ ਜਾ ਕੇ ਪਤਾ ਲੱਗ ਜੂ ਤੁਹਾਨੂੰ ਵੀਡੀਓ 'ਚ ਵੀ ਕੌਣ ਲੱਗਦਾ ਅੱਜ ਸਿੰਗਰ। ਅਤੇ ਬਾਕੀ ਪੈਲਸ ਸੋਹਣਾ ਸੀ ਬਹੁਤ। ਅਸੀਂ ਵੀ ਸਭ ਤੋਂ ਪਹਿਲਾਂ ਕੀਤਾ ਅਟੈਕ ਮੱਛੀ 'ਤੇ ਅਤੇ ਨੱਕੋ ਨੱਕ ਭਰ ਕੇ ਪਲੇਟ ਆਪਾਂ ਮੱਛੀ ਅਤੇ ਆਪਾਂ ਆਪਣੀ ਪਲੇਟ ਮੱਛੀ ਨਾਲ ਭਰ ਲਈ। ਅਤੇ ਆਪਾਂ ਫਿਰ ਖਾ ਪੀ ਕੇ ਮਜ਼ੇ ਨਾਲ ਇੰਜੋਏ ਕਰਕੇ ਬਾਹਰ ਆ ਗਏ ਸਿੰਗਰ ਦੇਖਣ। ਅਤੇ ਹੁਣ ਸਿੰਗਰ ਨੇ ਲੱਗਣਾ ਸੀ, ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਸੀ। ਅਤੇ ਫਾਈਨਲੀ ਮਨਮੋਹਨ ਵਾਰਸ ਜੀ ਆ ਗਏ ਆਪਣਾ ਗਾਣਾ ਗਾਉਣ ਅਤੇ ਆਹ ਸੁਣੋ ਉਹਨਾਂ ਦਾ ਗਾਣਾ। ਸੌਂਗ ਵਧੀਆ ਗਾ ਰਹੇ ਸੀ ਅਤੇ ਫਿਰ ਅਸੀਂ ਆਪਣਾ ਇੰਜੋਏ ਕਰਨ ਲੱਗ ਗਏ। ਪੁਰਾਣੇ ਸਕੂਲ ਦੇ ਯਾਰ ਬੇਲੀ ਇਕੱਠੇ ਹੋਏ ਸੀਗੇ ਅਤੇ ਅਸੀਂ ਇਕੱਠੇ ਹੀ ਪੜ੍ਹੇ ਸੀ ਦਸਵੀਂ ਤੱਕ। ਅਤੇ ਆਪਾਂ ਵੀ ਮੂਹਰੇ ਬਹਿ ਕੇ ਖਾ ਪੀ ਕੇ ਇੰਜੋਏ ਕਰਨ ਆ ਗਏ ਅਤੇ ਫਰੰਟ ਟੇਬਲ 'ਤੇ ਬਹਿ ਕੇ ਸਿੰਗਰ ਨੂੰ ਸੁਣਨ ਲੱਗ ਗਏ ਆਰਾਮ ਨਾਲ। ਗਾਣੇ ਬੜੇ ਵਧੀਆ ਗਾ ਰਹੇ ਸੀ, ਪੁਰਾਣੇ ਲੋਕ ਗੀਤ ਸੁਣਾ ਰਹੇ ਸੀ ਸਾਰੇ ਗਾਣੇ ਉਹ। ਅਤੇ ਆਹ ਸੁਣੋ ਤੁਸੀਂ ਵੀ। ਅਤੇ ਵਿਆਹ ਵਾਲੇ ਦਿਨ ਹੀ ਉਸੇ ਰਾਤ ਨੂੰ ਸਾਨੂੰ ਜਾਗੋ ਵੀ ਸੀ, ਮੇਰੇ ਦੂਸਰੇ ਫਰੈਂਡ ਦੀ ਜਾਗੋ ਸੀਗੀ। ਅਤੇ ਆਪਾਂ ਨਿਕਲ ਗਏ ਉੱਥੋਂ ਲਗਭਗ ਸਾਢੇ ਪੰਜ ਵਜੇ ਅਤੇ ਵਾਪਸੀ 'ਤੇ ਆਉਂਦਿਆਂ ਨੂੰ ਸਾਨੂੰ ਹਨੇਰਾ ਹੋ ਗਿਆ ਸੀ। ਅਤੇ ਫਾਈਨਲੀ ਆਪਾਂ ਟਾਈਮ ਨਾਲ ਜਾਗੋ 'ਤੇ ਪਹੁੰਚ ਗਏ। ਜਾਗੋ ਦੀ ਤਿਆਰੀਆਂ ਵੀ ਪੂਰੀ ਜ਼ੋਰਾਂ 'ਤੇ ਚੱਲਦੀਆਂ ਸੀਗੀਆਂ ਅਤੇ ਇੰਨਾ ਸਫ਼ਰ ਤੈਅ ਕਰਕੇ ਅਸੀਂ ਥੋੜ੍ਹਾ ਥੱਕ ਗਏ। ਸਭ ਤੋਂ ਪਹਿਲਾਂ ਪੀਤੀ ਆਪਾਂ ਆ ਕੇ ਕੌਫੀ। ਅਤੇ ਇਹ ਸੀ ਮੇਰਾ ਸਕੂਲ ਵਾਲਾ ਯਾਰ ਬੇਲੀ ਜਿਹਦੀ ਜਾਗੋ ਸੀਗੀ ਅਤੇ ਬੈਠਾ ਮੁੰਡਾ ਬਟਨਾਂ ਲਵਾ ਰਿਹਾ ਸੀਗਾ ਅਤੇ ਆਪਾਂ ਵੀ ਬਟਨਾਂ ਲਾਇਆ ਮੁੰਡੇ 'ਤੇ ਪੂਰਾ ਰੱਜ ਕੇ, ਐਨ ਪੂਰਾ ਲਵੇੜਤਾ ਮੁੰਡਾ, ਉੱਪਰੋਂ ਲੈ ਕੇ ਥੱਲੇ ਤੱਕ ਸਾਰੇ 'ਤੇ ਬਟਨਾ ਮਲਤਾ ਇਹਦੇ। ਫਿਰ ਮੇਰੇ ਆਪਣੇ ਸਕੂਲ ਦੇ ਯਾਰ ਬੇਲੀ ਵੀ ਸਾਰੇ ਇਕੱਠੇ ਹੋ ਗਏ, ਸਾਰੇ ਬੈਠੇ ਖਾ ਪੀ ਰਹੇ ਸੀ, ਆਪਣਾ ਇੰਜੋਏ ਕਰ ਰਹੇ ਸੀ। ਅਤੇ ਆਪਾਂ ਵੀ ਕੋਕ ਪੀਣ ਵਾਲੇ ਹਾਂ, ਪੈੱਗ ਪੁੱਗ ਤਾਂ ਆਪਾਂ ਲਾਇਆ ਨਹੀਂ ਹੈਗਾ। ਅਤੇ ਉਹ ਤੋਂ ਬਾਅਦ ਫਿਰ ਚੱਲ ਪਿਆ ਲੇਡੀਜ਼ ਸੰਗੀਤ, ਜਿਵੇਂ ਬੋਲੀਆਂ ਬੋਲੀਆਂ ਬਹੁਤ ਪਾਈਆਂ ਸਾਰਿਆਂ ਨੇ, ਰਲ ਕੇ ਭੰਗੜਾ ਵੀ ਪਾਇਆ, ਅਸੀਂ ਵੀ ਪੂਰਾ ਰਲ ਕੇ ਐਨ ਇੰਜੋਏ ਕੀਤਾ।
ਤੇ ਭੰਗੜਾ ਭੁੰਗੜਾ ਪਾ ਕੇ, ਜਾਗੋ ਕੱਢ ਕੇ ਫਿਰ ਆਪਾਂ ਆਪਣੇ ਯਾਰਾਂ ਨਾਲ ਫੋਟੋਆਂ ਕਰਾਈਆਂ, ਵਟਣਾ ਮਲਿਆ। ਤੇ ਵੀਡੀਓ ਜਿਹਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਈ ਪੁਰਾਣੇ ਯਾਰਾਂ ਦੋਸਤਾਂ ਨੂੰ, ਸਕੂਲ ਵਾਲਿਆਂ ਨੂੰ ਮਿਲ ਕੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਟਾਈਮ ਨਿਕਲ ਜਾਂਦਾ ਵਾ। ਤੇ ਸਾਰਿਆਂ ਨਾਲ ਰਲ ਮਿਲ ਕੇ ਅਸੀਂ ਬਹੁਤ ਇੰਜੋਏ ਕੀਤਾ। ਤੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਆਪਣੇ ਸਕੂਲ ਵਾਲੇ ਯਾਰ ਬੇਲੀਆਂ ਨੂੰ ਮਿਸ ਕਰਦਾ। ਤੇ ਆਪਾਂ ਤਾਂ ਪੂਰਾ ਇੰਜੋਏ ਕੀਤਾ ਸਾਰਿਆਂ ਨਾਲ ਰਲ ਮਿਲ ਕੇ, ਕਿੰਨੇ ਸਾਲਾਂ ਬਾਅਦ ਇਕੱਠੇ ਹੋਏ ਸੀ ਸਾਰੇ ਜਣੇ ਅਸੀਂ।